ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਕਹਾਣੀ ਵਿਚਾਰ ਕਰ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਜੋ ਸੁਣਦੇ ਦੇਖਦੇ ਆ ਰਹੇ ਹਾਂ 84 ਲੱਖ ਜੂਨਾਂ, ਇਹਨਾਂ ਦੇ ਪਿਆਰੋ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਅਸਹਿ ਹੈ, ਨਾ ਸਹਾਰਿਆ ਜਾਣ ਵਾਲਾ ਤੇ ਨਾ ਹੀ ਕਿਹਾ ਜਾਣ ਵਾਲਾ। ਇਹਨਾਂ ਸਭ ਤੋਂ ਆਪਣਾ ਛੁਟਕਾਰਾ ਹੋ ਜਾਵੇ, ਮੁਕਤੀ ਮਿਲ ਜਾਵੇ ਆਪਾਂ ਨੂੰ, ਇੱਕ ਉਸ ਆਨੰਦ ਨੂੰ ਪ੍ਰਾਪਤ ਕਰ ਲਈਏ ਜਿਸ ਆਨੰਦ ਵਾਸਤੇ ਬੜੇ ਬੜੇ ਦੇਵਤੇ, ਮੁਨੀ, ਰਿਸ਼ੀ, ਪੀਰ ਪੈਗੰਬਰ, ਰੱਬ ਦੇ ਪਿਆਰੇ ਭਗਤੀ ਕਰ ਕਰਕੇ ਜਿਸ ਆਨੰਦ ਨੂੰ ਪ੍ਰਾਪਤ ਕਰਨਾ ਚਾਹੁੰਦੇ, ਉਹ ਆਪਾਂ ਨੂੰ ਗੁਰੂ ਦੀ ਕਿਰਪਾ ਦੇ ਨਾਲ ਸੁਭਾਵਿਕ ਮਿਲ ਸਕਦਾ ਹੈ, ਮਿਲ ਸਕਦਾ। ਇਸ ਵਾਸਤੇ ਆਪਾਂ ਕਿਹਾ ਵੀ ਜਿਹੜਾ ਕੋਈ ਪ੍ਰਾਪਤ ਕਰਨਾ ਚਾਹੂਗਾ ਉਹਨੂੰ ਮਿਲੂਗਾ ਨਾ, ਦੂਜੇ ਨੂੰ ਤਾਂ ਨਹੀਂ। ਹੁਣ ਮੈਂ ਚਾਹਵਾਨ ਹੀ ਨਹੀਂ ਕਿਸੇ ਚੀਜ਼ ਦਾ। ਮੋਟੀ ਜਿਹੀ ਗੱਲ ਸਮਝਣ ਵਾਲੀ ਆ ਕਿ ਜਿਸ ਚੀਜ਼ ਦਾ ਮੈਂ ਚਾਹਵਾਨ ਹੀ ਨਹੀਂ, ਉਹ ਮੈਨੂੰ ਕਿੱਥੋਂ ਪ੍ਰਾਪਤ ਹੋ ਗਈ? ਤੇ ਮੈਂ ਕਈ ਵਾਰ ਇਹ ਗੱਲ ਕਹਿੰਦਾ ਹੁੰਦਾ ਵੀ ਦੁਨੀਆ ਤੇ ਕੋਈ ਇਹੋ ਜਿਹਾ ਕੰਮ ਨਹੀਂ, ਦੁਨੀਆ ਦੇ ਉੱਤੇ ਇਹੋ ਜਿਹਾ ਕੰਮ ਜੀਵਨ ਦੇ ਕਿਸੇ ਪੱਖ ਤੋਂ ਵੀ ਵੀ ਜਿਹੜਾ ਨਾ ਹੋ ਸਕਦਾ ਹੋਵੇ, ਜਿਹੜਾ ਨਾ ਹੋ ਸਕਦਾ ਹੋਵੇ। ਜੇ ਹੋ ਸਕਦਾ ਹੈ ਤੇ ਬਹੁਤ ਬਹੁਤ ਉੱਚ ਕੋਟੀ ਦੇ ਮਹਾਨ ਸਾਧੂ ਸੰਤ ਉਹਨਾਂ ਨੂੰ ਫਿਰ ਆਨੰਦ ਪ੍ਰਾਪਤ ਨਾ ਹੁੰਦਾ। ਸੰਤ ਸ਼ਬਦ ਉੱਥੇ ਜਾ ਕੇ ਬਣਿਆ ਜਿੱਥੇ ਬੰਦਾ ਸ਼ਾਂਤ ਹੋ ਗਿਆ। ਜੇ ਸ਼ਾਂਤ ਹੈ ਤਾਂ ਸਮਝ ਲਓ ਕਿ ਉਹਨੂੰ ਜੀਵਨ ਦਾ ਉਹ ਪਰਮ ਸੁੱਖ, ਉਹ ਆਨੰਦ ਪ੍ਰਾਪਤ ਹੋ ਗਿਆ ਜਿਹੜਾ ਭਗਤੀ ਕਰ ਕਰਕੇ ਲੋਕਾਂ ਨੇ ਪ੍ਰਾਪਤ ਕੀਤਾ। ਤੇ ਇੱਕ ਗੱਲ ਹੋਰ ਕਹਾਂ ਪਿਆਰਿਓ, ਭਗਤੀ ਸਾਡੇ ਵੱਸ ਵੀ ਨਹੀਂ ਹੈ, ਭਗਤੀ ਸਾਡੇ ਵੱਸ ਨਹੀਂ ਹੈ। ਇਹ ਵੱਸ ਹੈ ਫਿਰ ਗੁਰੂ ਦੇ, ਅਕਾਲ ਪੁਰਖ ਰਾਹਿਮ ਅੱਲਾ ਖੁਦਾ ਦੇ, ਜਿਸ ਤੇ ਉਹ ਕਿਰਪਾ ਕਰਦੇ। ਫਿਰ ਕਿਰਪਾ ਵਾਸਤੇ ਕੀ ਕਰਨਾ ਪਊਗਾ? ਜੇ ਗੁਰੂ ਕਿਰਪਾ ਕਰੇ ਤੇ ਗੁਰੂ ਸਾਰਿਆਂ ਤੇ ਕਿਰਪਾ ਕਰਦੇ, ਗੁਰੂ ਸਾਰਿਆਂ ਤੇ ਕਿਰਪਾ ਕਰਦੇ। ਪਾਤਸ਼ਾਹ ਕਹਿੰਦੇ ਨਹੀਂ, ਸਾਰਿਆਂ ਤੇ ਗੁਰੂ ਨਹੀਂ ਕਿਰਪਾ ਕਰਦੇ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਦਾ ਹੈ, ਦੇਖਦਾ ਉਹ ਸਭ ਨੂੰ ਇੱਕ ਨਜ਼ਰ ਨਾਲ ਹੈ। ਉਹਦੇ ਵਾਸਤੇ ਬੁਰਾ ਵੀ ਉਹੋ ਜਿਹਾ, ਪਾਪੀ ਵੀ ਉਹੋ ਜਿਹਾ, ਪੁੰਨੀ ਵੀ ਉਹੋ ਜਿਹਾ, ਦਾਨੀ ਵੀ ਉਹੋ ਜਿਹਾ। ਉਹਦੇ ਬਾਅਦ ਨਿਗਾਹ ਵੀ ਸਾਰੀ ਆ। ਫਿਰ ਮਿਲਦਾ ਕਿਹਨੂੰ ਆ, ਮਿਲਦੀ ਕਿਹਨੂੰ ਹੈ ਦਾਤ?
ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਭਾਵਨਾ ਹੋਈ, ਜਿਹਦੇ ਅੰਦਰ ਭਾਵਨਾ ਹੋਈ। ਹੁਣ ਭਾਵਨਾ ਕਿਵੇਂ ਪੈਦਾ ਹੋ ਗਈ? ਸਵਾਲ ਚੋਂ ਸਵਾਲ ਨਿਕਲਦੇ ਨਾ, ਤਰਕ ਚੋਂ ਤਰਕ ਨਿਕਲਦੀ ਹੈ, ਫਿਰ ਭਾਵਨਾ ਕਿੱਦਾਂ ਪੈਦਾ ਹੋ ਗਈ? ਜਿਹੜੀ ਆਪਾਂ ਪਿੱਛੇ ਵਿਚਾਰ ਕਰਕੇ ਆਏ ਹਾਂ, ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਬਚਣ ਵਾਸਤੇ। ਜਿੱਦਣ ਇਹ ਪਤਾ ਲੱਗ ਗਿਆ ਵੀ ਮੈਂ ਦੁਖੀ ਬਹੁਤ ਹਾਂ, ਅਸੀਂ ਤੇ ਆਪਣਾ ਸੁੱਖ ਸਾਧਨ ਲੈ ਕੇ ਕਹਿੰਦੇ ਨਾ ਮੈਂ ਬਹੁਤ ਸੁਖੀ ਹਾਂ, ਨਹੀਂ, ਝੂਠ ਬੋਲ ਰਿਹਾ ਹੈ, ਅੰਦਰੋਂ ਦੁਖੀ ਬਹੁਤ ਜ਼ਿਆਦਾ। ਇੱਕ ਅੱਧੇ ਦੀ ਗੱਲ ਨਹੀਂ ਕਰ ਰਹੇ ਪਾਤਸ਼ਾਹ, ਸਾਰੇ ਸੰਸਾਰ ਦੀ ਗੱਲ ਕਰ ਰਹੇ ਆ। ਇੱਕ ਅੱਧੇ ਬੰਦੇ ਦੀ ਗੱਲ ਨਹੀਂ ਕਰ ਰਹੇ, ਕਿਸੇ ਧਰਮ ਦੀ ਗੱਲ ਨਹੀਂ ਕਰ ਰਹੇ, ਗੱਲ ਇਨਸਾਨ ਦੀ ਕਰ ਰਹੇ ਨੇ ਪਾਤਸ਼ਾਹ ਮਹਾਰਾਜ। ਨਾਨਕ ਦੁਖੀਆ ਸਭ ਸੰਸਾਰ, ਪਿਆਰੋ ਉਹਦੇ ਵਿੱਚ ਸਾਰੇ ਹੀ ਆ ਗਏ, ਸਾਰਾ ਸੰਸਾਰ ਆ ਗਿਆ, ਉਹਦੇ ਵਿੱਚ ਸਾਰਾ ਸੰਸਾਰ ਆ ਗਿਆ, ਵੀ ਸਾਰਾ ਸੰਸਾਰ ਦੁਖੀ। ਹੁਣ ਸਾਡੇ ਵਰਗੇ ਤੇ ਪਤਾ ਨਹੀਂ ਕਿੰਨੇ ਕੁ ਹੋਣਗੇ ਇਹੋ ਜਿਹੇ ਜਿਹੜੇ ਸੁੱਕੇ ਦਾਅਵੇ ਕਰ ਰਹੇ ਵੀ ਸਾਡੇ ਵਰਗਾ ਕੋਈ ਸੁਖੀ ਨਹੀਂ, ਸਾਡੇ ਵਰਗਾ ਕੋਈ ਸੁਖੀ ਨਹੀਂ। ਸਭ ਝੂਠ ਬੋਲ ਰਹੇ ਆ, ਬਾਹਰੋਂ ਬਾਹਰੋਂ ਹਾਸੇ ਦਿਸ ਰਹੇ ਸਾਨੂੰ, ਇਹ ਬਾਹਰ ਦੇ ਹਾਸੇ ਦਿਸ ਰਹੇ ਆ, ਅੰਦਰ ਫਰੋਲ ਕੇ ਦੇਖੋ ਕਿਸੇ ਨੂੰ, ਅੰਦਰੋਂ ਫਰੋਲ ਕੇ ਦੇਖੋ, ਜਿਹੜਾ ਬਾਹਰੋਂ ਹੱਸ ਰਿਹਾ ਏ, ਖੁਸ਼ ਹੈ। ਪਾਤਸ਼ਾਹ ਨੇ ਫਿਰ ਢੰਗ ਦੱਸਿਆ ਸਾਨੂੰ ਇੱਕ, ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਢੰਗ ਦੱਸਿਆ। ਫਿਰ ਕਹਿਣ ਲੱਗੇ ਉਹਦੇ ਕੋਲ ਨਾ ਤੁਸੀਂ ਆਪਣੇ ਦੋ ਤਿੰਨ ਦੁੱਖ ਰੋ ਕੇ ਦੇਖਿਓ। ਸੁਖੀ, ਜਿਹੜਾ ਸੁਖੀ ਹੋਣ ਦੇ ਦਾਅਵੇ ਕਰ ਰਿਹਾ ਨਾ ਵੀ ਮੇਰੇ ਜਿੰਨਾ ਕੋਈ ਸੁਖੀ ਨਹੀਂ, ਪਾਤਸ਼ਾਹ ਕਹਿੰਦੇ ਉਹਦੇ ਕੋਲ ਬੈਠ ਕੇ ਨਾ ਦੋ ਕੁ ਦਿਨ ਉਹਦੇ ਕੋਲ ਦੋ ਕੁ ਆਪਣੇ ਦੁੱਖ ਰੋ। ਤੁਸੀਂ ਦੋ ਕੁ ਦੁੱਖ ਰੋਵੋਗੇ ਨਾ, ਉਹ ਤੁਹਾਡੇ ਅੰਦਰ ਪੰਡਾਂ ਦੀਆਂ ਪੰਡਾਂ ਢੇਰੀ ਕਰ ਦਊ ਤੁਹਾਡੇ ਅੱਗੇ, ਤੁਹਾਡੇ ਅੱਗੇ ਉਹ ਪੰਡਾਂ ਦੀਆਂ ਪੰਡਾਂ ਢੇਰੀ ਦੁੱਖਾਂ ਦੀਆਂ ਕਰ ਦਊਗਾ। ਕੇਵਲ ਗੱਲ ਤੁਹਾਨੂੰ ਸ਼ੁਰੂ ਕਰਨੀ ਪੈਣੀ, ਮੈਂ ਦੁਖੀ ਹਾਂ।
ਉਹ ਕਹੂਗਾ, ਤੂੰ ਦੁਖੀ ਨਹੀਂ, ਮੈਂ ਵੀ ਤੇਰੇ ਤੋਂ ਬਹੁਤ ਦੁਖੀ ਹਾਂ। ਗਿਣਨ ਲੱਗ ਜੂਗਾ ਦੁੱਖ ਆਪਣੇ ਫਿਰ। ਇਹ ਦੁੱਖ ਆਏ ਕਿੱਥੋਂ? ਫਿਰ ਸਵਾਲ ਪੈਦਾ ਹੋ ਗਿਆ ਵੀ ਇਹ ਦੁੱਖ ਆਏ ਕਿੱਥੋਂ? ਦੁੱਖ ਆਏ ਪਿਆਰੋ ਸਾਡੇ ਕੀਤੇ ਕਰਮਾਂ ਤੋਂ। ਦੁੱਖ ਸਾਡੇ ਕੀਤੇ ਕਰਮਾਂ ਤੋਂ ਆਏ। ਕਿਸੇ ਤੋਂ ਦੁੱਖ ਨਹੀਂ ਸਾਨੂੰ ਮਿਲਿਆ, ਨਾ ਹੀ ਕਿਸੇ ਨੇ ਸਾਨੂੰ ਦੁਖੀ ਕੀਤਾ। ਅਸੀਂ ਕਹਿ ਦਿੰਦੇ ਫਲਾਣੇ ਬੰਦੇ ਨੇ ਮੈਨੂੰ ਦੁਖੀ ਕਰਤਾ। ਕਈ ਵਾਰਾਂ ਦੁਖੀ ਬੰਦਾ ਕਲਪਦਾ ਏ ਵੀ ਮੈਨੂੰ ਫਲਾਣੇ ਬੰਦੇ ਨੇ ਦੁਖੀ ਕੀਤਾ। ਨਹੀਂ ਨਹੀਂ ਪਿਆਰਿਓ, ਉਹਨੇ ਤੈਨੂੰ ਦੁਖੀ ਨਹੀਂ ਕੀਤਾ। ਕਿਸੇ ਟਾਈਮ ਪਹਿਲਾਂ ਤੂੰ ਉਹਨੂੰ ਦੁਖੀ ਕੀਤਾ ਹੋਊਗਾ, ਕਿਸੇ ਟਾਈਮ ਪਹਿਲਾਂ ਤੂੰ ਉਹਨੂੰ ਦੁਖੀ ਕੀਤਾ ਹੋਊਗਾ, ਤਾਂ ਉਹ ਤੈਨੂੰ ਦੁਖੀ ਕਰ ਰਿਹਾ। ਸਮਝ ਕੇ ਦੇਖ ਇਸ ਗੱਲ ਨੂੰ। ਧੰਨ ਗੁਰੂ ਨਾਨਕ ਸਾਹਿਬ ਨੇ ਇਸ ਗੱਲ ਦੀ ਮੋਹਰ ਲਾ ਦਿੱਤੀ। ਕਹਿਣ ਲੱਗੇ, ਦੱਦਾ ਦੋਸ਼ ਨਾ ਦਿਓ। ਦੱਦੇ ਅੱਖਰ ਰਾਹੀਂ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸਾਰੇ ਸੰਸਾਰ ਨੂੰ। ਕਹਿੰਦੇ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾਂ ਆਪਣਿਆਂ। ਕਹਿੰਦੇ ਕਿਸੇ ਨੂੰ ਦੋਸ਼ ਨਾ ਦੇ, ਮੈਨੂੰ ਫਲਾਣੇ ਨੇ ਦੁਖੀ ਕੀਤਾ, ਮੈਨੂੰ ਫਲਾਣੇ ਨੇ ਦੁਖੀ ਕੀਤਾ, ਮੇਰੇ ਤੋਂ ਪਿੱਛੇ ਹੀ ਪਿਆ ਹੋਇਆ, ਜੀਣਾ ਹਰਾਮ ਕੀਤਾ ਮੇਰੇ ਵਾਸਤੇ। ਨਹੀਂ ਨਹੀਂ, ਉਹਨੇ ਨਹੀਂ ਪਿਆਰੋ ਕੀਤਾ। ਜੋ ਅੱਜ ਤੇਰੇ ਨਾਲ ਹੋ ਰਿਹਾ ਨਾ, ਇਹ ਕਿਸੇ ਟਾਈਮ ਤੂੰ ਉਹਦੇ ਨਾਲ ਕੀਤਾ ਹੈ। ਉਹਨੂੰ ਦੋਸ਼ ਨਾ ਦੇ, ਇਹਨੂੰ ਹੁਣ ਸਹਾਰ। ਵੱਡਾ ਸਾਰਾ ਜਿਗਰਾ ਕਰਕੇ ਉਹਨੂੰ ਸਹਾਰ ਹੁਣ। ਕੋਈ ਨਹੀਂ, ਇਹ ਦਿਨ ਸਾਰੇ ਏਦਾਂ ਨਹੀਂ ਰਹਿਣੇ ਦੁੱਖ ਵਾਲੇ, ਕਦੇ ਸੁੱਖ ਦੀ ਵਾਰੀ ਵੀ ਆ ਜਾਣੀ ਹੈ। ਇੱਕ ਉਦਾਹਰਨ ਦੇ ਕੇ ਸਮਝਾਇਆ ਪਾਤਸ਼ਾਹ ਨੇ ਸਾਨੂੰ। ਅਸੀਂ ਤਨ ਦੇ ਕੱਪੜੇ ਪਾਉਂਦੇ ਹਾਂ, ਪੁਰਾਣੇ ਹੋ ਜਾਂਦੇ, ਪਾਟ ਜਾਂਦੇ ਆ, ਫਿਰ ਅਸੀਂ ਨਵਾਂ ਸਵਾ ਲੈਂਦੇ ਹਾਂ। ਫਿਰ ਕਈ ਦਿਨ ਫਿਰ ਸੁੱਖ ਮਾਣਦੇ ਹਾਂ ਵੀ ਹੁਣ ਮੇਰੇ ਕੱਪੜੇ ਬਹੁਤ ਸੋਹਣੇ ਆ, ਦੂਜਿਆਂ ਨੂੰ ਵੀ ਦੀਂਹਦਾ ਸੋਹਣੇ ਆ। ਪਰ ਜਿੱਥੇ ਦੁੱਖ ਆ ਨਾ, ਉੱਥੇ ਸੁੱਖ ਵੀ ਆ ਜਾਣਾ ਏ। ਤੇ ਸੱਚ ਜਾਣੋ, ਜਿੱਥੇ ਸੁੱਖ ਆ ਨਾ, ਇਸੇ ਵਿੱਚ ਨਾ ਕਿਤੇ ਹੰਕਾਰ ਵਿੱਚ ਫਿਰਨਾ ਵੀ ਇਹ ਸੁੱਖ ਮੇਰੇ ਕੋਲ ਸਦਾ ਰਹਿਣਾ ਹੈ। ਇਹ ਸੁੱਖ ਸਦਾ ਨਹੀਂ ਰਹਿਣਾ, ਇਹਦੇ ਪਿੱਛੇ ਦੁੱਖ ਦੀ ਵਾਰੀ ਵੀ ਆ। ਤਾਂ ਹੀ ਪਾਤਸ਼ਾਹ ਨੇ ਕਿਹਾ, ਦੱਦਾ ਦੋਸ਼ ਨਾ ਦਿਓ ਕਿਸੇ, ਜਿਹੜਾ ਤੂੰ ਕਿਸੇ ਨੂੰ ਦੁੱਖ ਦਿੱਤਾ, ਉਹੀ ਦੁੱਖ ਤੂੰ ਸਹਾਰ ਰਿਹਾ। ਪਹਿਲਾ ਕਰਮ ਤੂੰ ਕੀਤਾ ਏ, ਪਹਿਲਾ ਕਰਮ ਦੁੱਖ ਵਾਲਾ ਤੂੰ ਕੀਤਾ ਏ, ਫਿਰ ਦੁੱਖ ਤੈਨੂੰ ਵੀ ਮਿਲਣਾ ਸੀਗਾ। ਪਾਤਸ਼ਾਹ ਕਹਿੰਦੇ, ਦੋਸ਼ ਨਾ ਦੇਉ ਅਵਰ ਜਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੇ ਅਵਰ ਜਣਾ। ਕਹਿੰਦੇ ਕਿਸੇ ਨੂੰ ਦੋਸ਼ ਨਾ ਦੇ ਹੁਣ। ਹੁਣ ਦੁਖੀ ਹੋਇਆ ਤੂੰ, ਦੋਸ਼ ਦੇਣਾ ਦੂਜਿਆਂ ਨੂੰ, ਲਾਉਣਾ ਦੋਸ਼ ਦੂਜਿਆਂ ਤੇ। ਪਾਤਸ਼ਾਹ ਕਹਿੰਦੇ ਹੁਣ ਤੂੰ ਰੋ ਨਾ ਤੇ ਕਿਸੇ ਨੂੰ ਮਾੜਾ ਨਾ ਕਹਿ। ਦੋਸ਼ ਕਰਮਾਂ ਆਪਣਿਆਂ, ਪਹਿਲਾ ਕਰਮ ਤੂੰ ਬੋਇਆ ਏ, ਪਹਿਲਾ ਕਰਮ ਦਾ ਬੀਜ ਤੂੰ ਬੋਇਆ ਏ। ਇੱਕ ਉਦਾਹਰਨ ਦੇਵਾਂ, ਤੁਸੀਂ ਸਭ ਜਾਣਦੇ ਜੀ। ਇਸ ਉਦਾਹਰਨ ਨੂੰ ਜਿਹੜਾ ਮੈਂ ਦੇਣ ਲੱਗਾ ਨਾ, ਤੁਸੀਂ ਸਭ ਜਾਣਦੇ ਜੀ, ਸੁਣਿਆ ਤੁਸੀਂ, ਪੜ੍ਹਿਆ ਵੀ ਹੋਊਗਾ ਤੁਸੀਂ। ਸਦਨਾ ਕਸਾਈ ਹੋਇਆ, ਸਦਨਾ ਕਸਾਈ। ਬਹੁਤ ਜਨਮ ਉਸਨੇ ਇੱਕ ਬੱਕਰੇ ਨੇ ਇੱਕ ਦੂਜੇ ਨੂੰ ਵੱਢਿਆ, ਮਾਰਿਆ, ਟੁੱਕਿਆ। ਬੜੇ ਜਨਮ ਲੰਘੇ। ਕਦੇ ਬੱਕਰੇ ਨੇ ਸਦਨੇ ਨੂੰ ਮਾਰਨਾ, ਕਦੇ ਸਦਨੇ ਨੇ ਬੱਕਰੇ ਨੂੰ ਮਾਰਨਾ। ਬਦਲਾ ਆਉਂਦਾ ਕਿ ਨਾਲ ਦੇ ਨਾਲ ਬਦਲਾ। ਪਹਿਲਾਂ ਉਹਨੇ ਉਹਨੂੰ ਵੱਢਿਆ, ਫਿਰ ਦੂਜੇ ਨੇ ਉਹਨੂੰ ਵੱਢਿਆ। ਪਹਿਲਾਂ ਉਹਨੇ ਉਹਦਾ ਮਾਸ ਵੇਚਿਆ, ਮੁੜ ਕੇ ਉਹਨੇ ਉਹਦਾ ਮਾਸ ਵੇਚਿਆ। ਤੇ ਆਖਰ ਪਹਿਲਾਂ ਤਾਂ ਕਿਸੇ ਨੇ, ਬੰਦੇ ਨੇ ਹੀ ਕੀਤਾ ਨਾ, ਜਿਸ ਇਨਸਾਨ ਨੇ ਕੀਤਾ, ਜਿੱਥੋਂ ਇੱਕ ਸ਼ੁਰੂ ਹੋਇਆ, ਜਿੱਥੋਂ ਸਦਨੇ ਦਾ ਜੀਵਨ ਸ਼ੁਰੂ ਹੋਇਆ, ਪਹਿਲ ਤੇ ਸਦਨੇ ਨੇ ਕੀਤੀ ਨਾ, ਬੱਕਰੇ ਨੂੰ ਵੱਢਿਆ। ਦੂਜੇ ਜਨਮ ਸਦਨਾ ਬੱਕਰਾ ਬਣ ਗਿਆ ਤੇ ਬੱਕਰਾ ਸਦਨਾ ਬਣ ਗਿਆ। ਬਹੁਤ ਚਿਰ ਜਨਮ ਏਦਾਂ ਲੰਘ ਗਏ, ਬਹੁਤ ਜਨਮ। ਪਰ ਉਹ ਕਿਸੇ ਟਾਈਮ ਕਿਸੇ ਚੀਜ਼ ਦਾ ਅੰਤ ਆਉਂਦਾ ਹੈ। ਕਿਸੇ ਸਮੇਂ ਜਾ ਕੇ ਕਿਸੇ ਨਾ ਕਿਸੇ ਚੀਜ਼ ਦਾ ਅੰਤ ਆਉਂਦਾ ਹੈ। ਇਹ ਨਹੀਂ ਕਿ ਕਿਸੇ ਚੀਜ਼ ਦਾ ਅੰਤ ਨਾ ਆਵੇ। ਹੁਣ ਅੰਤ ਆ ਗਿਆ, ਬਹੁਤ ਜਨਮ ਹੋ ਗਏ। ਖੁਦ ਖੁਦਾ, ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਨੂੰ ਤਰਸ ਆਇਆ ਵੀ ਕਿੱਦਾਂ ਏਦਾਂ ਚੱਲਦੇ ਰਹਿਣਗੇ।
ਇਹਨਾਂ ਨੂੰ ਥੋੜ੍ਹੀ ਮੱਤ ਦੇ ਦਈਏ, ਸਮਝ ਆ ਜਾਵੇ ਇਹਨਾਂ ਨੂੰ। ਤੇ ਪਿਆਰੋ, ਰੱਬ ਕਿਸੇ ਨੂੰ ਜਦੋਂ ਬਖਸ਼ਦਾ ਹੈ ਨਾ, ਉਹ ਕਾਰਨ ਕਿਤੋਂ ਪੁੱਛਦਾ ਨਹੀਂ, ਉਹ ਕਾਰਨ ਆਪਣੇ ਆਪ ਬਣਾ ਲੈਂਦਾ, ਕਾਰਨ ਆਪਣੇ ਆਪ। ਤੇ ਜਦੋਂ ਕਿਸੇ ਨੂੰ ਖੁਆਰ ਕਰਦਾ ਹੁੰਦਾ ਹੈ, ਉਹਦੀ ਮੱਤ ਬਦਲ ਦਿੰਦਾ, ਉਹਦੀ ਵੀ ਮੱਤ ਬਦਲ ਲੈਂਦਾ ਹੈ। ਕਿਸੇ ਨੂੰ ਤਾਰਨਾ, ਉਹਦੀ ਵੀ ਮੱਤ ਬਦਲ ਦਿੰਦਾ ਹੈ। ਕਿਸੇ ਨੂੰ ਡੋਬਣਾ, ਉਹਦੀ ਵੀ ਮੱਤ ਬਦਲ ਦਿੰਦਾ ਹੈ। ਫਿਰ ਕੀ ਰੱਬ ਦਾ ਸਾਡੇ ਨਾਲ ਕੋਈ ਨਾਰਾਜ਼ਗੀ ਹੈ ਵੀ ਸਾਡੇ ਨੂੰ ਡੋਬਦਾ ਵੀ ਉਹ ਤੇ ਮਾਰਦਾ ਵੀ ਉਹ? ਨਹੀਂ, ਫਿਰ ਉਹ ਦੇਖਦਾ ਏ, ਉਹ ਦੇਖ ਕੇ ਇਨਸਾਫ ਕਰਾਉਂਦਾ, ਇਨਸਾਫ। ਦੁਨੀਆ ਦੇ ਉੱਤੇ ਇਨਸਾਫ ਨਹੀਂ ਪਿਆਰੋ, ਦੁਨੀਆ ਦੇ ਉੱਤੇ ਤੁਹਾਨੂੰ ਇਨਸਾਫ ਨਹੀਂ ਮਿਲਣਾ ਕਿਤੇ ਵੀ। ਕਿਉਂ? ਦੁਨੀਆ ਦੇ ਉੱਤੇ ਰਿਸ਼ਵਤਖੋਰੀ ਤੇ ਆਪੋ ਆਪਣਾ ਪੱਖ। ਹੁਣ ਮੰਨ ਲਓ ਕੋਈ ਜੱਜ ਮੇਰੇ ਪੱਖ ਦਾ ਹੈ, ਉਹ ਮੇਰੀ ਮਦਦ ਕਰ ਦੂਗਾ, ਉਹ ਮੇਰੀ ਮਦਦ ਕਰ ਦੂਗਾ, ਮਦਦ ਕਰ ਦੂ, ਹਾਂ ਕਿ ਮੈਂ ਝੂਠਾ, ਹਾਲਾਂਕਿ ਮੈਂ ਝੂਠਾ ਹਾਂ, ਮੇਰੀ ਪੈਸੇ ਨਾਲ ਕੋਈ ਮਦਦ ਕਰ ਸਕਦਾ ਹੈ, ਮੇਰੇ ਕੋਈ ਪਿਆਰ ਮੋਹ ਦੇ ਨਾਲ ਮੇਰੀ ਕੋਈ ਮਦਦ ਕਰ ਸਕਦਾ ਹੈ। ਸਹੀ ਇਨਸਾਫ ਨਾ ਹੋਇਆ। ਸਹੀ ਇਨਸਾਫ ਤਾਂ ਕੇਵਲ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਦੇ ਕੋਲ ਆ। ਤੇ ਉਹ ਅੱਜ ਨਹੀਂ ਤੇ ਕੱਲ੍ਹ ਨੂੰ ਉਹਨੇ ਉਹ ਬਦਲਾ ਬਰਾਬਰ ਕਰਾਉਣਾ ਹੈ, ਤਾਂ ਕਰਾਉਂਦਾ ਉਹ। ਭਜਨ ਜਾ ਕੋ ਆਪ ਖੁਆਏ ਕਰਤਾ, ਖੁਸ਼ ਲੈ ਚੰਗਿਆਈਆਂ। ਹੁਣ ਉਹ ਬਦਲਾ ਜਿਹੜਾ ਦਵਾਉਣਾ ਉਹਨੇ ਨਾ, ਦੇਖ ਰਿਹਾ ਜਿਹੜਾ ਹਰ ਟਾਈਮ ਹਰ ਇੱਕ ਨੂੰ ਦੇਖ ਰਿਹਾ, ਆਪਾਂ ਸਭ ਨੂੰ ਦੇਖ ਰਿਹਾ, ਤੁਹਾਨੂੰ ਵੀ ਦੇਖ ਰਿਹਾ, ਮੈਨੂੰ ਵੀ ਦੇਖ ਰਿਹਾ। ਤਾਂ ਮੇਰੇ ਬੁਰੇ ਕਰਮਾਂ ਨੂੰ ਵੀ ਦੇਖ ਰਿਹਾ, ਚੰਗੇ ਕਰਮਾਂ ਨੂੰ ਵੀ ਦੇਖ ਰਿਹਾ, ਤੁਹਾਡੇ ਵੀ ਬੁਰੇ ਕਰਮਾਂ ਨੂੰ ਵੀ ਦੇਖ ਰਿਹਾ, ਚੰਗੇ ਕਰਮਾਂ ਨੂੰ ਵੀ ਦੇਖ ਰਿਹਾ। ਉਹ ਤਾਂ ਇੱਕ ਸਾਖਸ਼ੀ ਆ, ਉਹ ਤਾਂ ਇੱਕ ਸਾਖਸ਼ੀ ਆ ਵੀ ਆਹ ਕੰਮ ਮੇਰੇ ਸਾਹਮਣੇ ਹੋਇਆ। ਤਾਂ ਧਰਮਰਾਜ ਨੇ ਨਾਲ ਦੇ ਨਾਲ ਲਿਖੀ ਜਾਣਾ, ਧਰਮਰਾਜ ਨੇ ਨਾਲ ਦੇ ਨਾਲ ਲਿਖੀ ਜਾਣਾ ਹੈ। ਫਿਰ ਵਾਰੀ ਦੇ ਨਾਲ ਫਿਰ ਉਹ ਪਰਤਾਂ ਖੁੱਲ੍ਹਣੀਆਂ ਹੈ। ਜਿਹੜੇ ਸਾਡੇ ਕੀਤੇ ਕਰਮ ਹੈ ਨਾ, ਉਹਨਾਂ ਦੀਆਂ ਫਿਰ ਵਾਰ-ਵਾਰ ਪਰਤਾਂ ਖੁੱਲ੍ਹਣੀਆਂ ਹੈ। ਸੁੱਖਾਂ ਵਾਲੀਆਂ ਵੀ ਪਰਤਾਂ ਖੁੱਲ੍ਹਣੀਆਂ ਤੇ ਦੁੱਖਾਂ ਵਾਲੀਆਂ ਵੀ ਪਰਤਾਂ ਖੁੱਲ੍ਹਣੀਆਂ। ਸਾਡੇ ਕਰਮਾਂ ਦੇ ਕੀਤੇ ਹੋਏ ਜਿਹੜੇ ਸਾਡੇ, ਅਸੀਂ ਲੁਕੋਈ ਬੈਠੇ ਹਾਂ ਆਪਣੇ ਮਨੋਂ, ਅਸੀਂ ਲੱਖ ਲੁਕੋ ਲਈਏ ਪਿਆਰਿਓ, ਦੁਨੀਆ ਨੂੰ ਧੋਖਾ ਦੇ ਸਕਦੇ ਹਾਂ। ਜਿਸ ਦੀ 24 ਘੰਟੇ ਸਾਡੇ ਤੇ ਨਿਗਾਹ ਏ, ਕਿੱਡਾ ਕੁ ਵੱਡਾ ਉਹਦਾ ਕੈਮਰਾ ਹੈ, ਕਿੱਡਾ ਕੁ ਵੱਡਾ ਉਹਦਾ ਕੈਮਰਾ ਹੈ। ਪਾਤਸ਼ਾਹ ਨੇ ਉਸ ਕੈਮਰੇ ਦੀ ਗੱਲ ਕੀਤੀ ਇੱਕ ਗੁਰਬਾਣੀ ਵਿੱਚ। ਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ, ਉਹ ਲਿਖ ਕੇ ਦਿੱਤਾ ਪਾਤਸ਼ਾਹ ਨੇ। ਕਹਿੰਦੇ ਉਹਦਾ ਕੈਮਰਾ ਐਡਾ ਵੱਡਾ ਤਕੜਾ ਚੰਗਾ ਕੈਮਰਾ ਉਹਦਾ, ਤੁਸੀਂ ਭਾਵੇਂ ਪਤਾਲ ਵਿੱਚ ਜਾ ਕੇ ਕੋਈ ਕਰਮ ਕਰ ਲਓ, ਤੁਸੀਂ ਭਾਵੇਂ ਪਤਾਲ ਵਿੱਚ ਕੋਈ ਜਾ ਕੇ ਕਰਮ ਕਰ ਲਓ, ਉਹ ਵੀ ਨਹੀਂ ਗੁੱਝਾ ਰਹਿ ਸਕਦਾ, ਉਹ ਵੀ ਨਹੀਂ ਗੁੱਝਾ ਰਹਿ ਸਕਦਾ। ਐਡਾ ਵੱਡਾ ਕੈਮਰਾ, ਉਹਦੀ ਫੋਟੋ ਉਸੇ ਟਾਈਮ, ਉਹਦੇ ਫੋਟੋ, ਉਹਦੇ ਕਰਮ, ਉਹਦੇ ਬੋਲ, ਸਭ ਕੁਝ ਵਿੱਚ ਰਿਕਾਰਡ ਹੋ ਜਾਂਦੇ। ਉਹ ਜਿਹੜਾ ਹਰ ਥਾਂ ਹੀ ਦੇਖਦਾ ਹੋਵੇ, ਉਹਦੇ ਕੋਲੋਂ ਕੌਣ ਲੁਕੋ ਸਕਦਾ ਫਿਰ? ਇਸ ਵਾਸਤੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਕਹਿਣ ਲੱਗੇ, ਇਨਸਾਨ ਸੁੱਖ ਲੈਣਾ ਤੇ ਸੁੱਖ ਦੇ, ਸੁੱਖ ਲੈਣਾ ਤੇ ਸੁੱਖ ਦੇ, ਭਲਾ ਚਾਹੁੰਦਾ ਹੈ ਤੇ ਕਿਸੇ ਦਾ ਭਲਾ ਕਰ ਦੇ। ਆਹੀ ਬਸ ਨੁਕਤਾ ਪਾਤਸ਼ਾਹ ਨੇ ਸਾਨੂੰ ਸਮਝਾ ਕੇ ਸਾਡੀ ਜੀਵਨ ਦਾ ਬਦਲਣ ਦਾ ਢੰਗ ਤਰੀਕਾ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ। ਇੰਨੀ ਕੁ ਵਿਚਾਰ ਤੇ ਆਪਾਂ ਸਮਾਪਤੀ ਕਰ ਦਿੰਦੇ ਹਾਂ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਆਓ ਹੁਣ ਆਪਾਂ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਸ ਨਾਂ ਦੱਸੋ ਵੀ।
ਬਾਬਾ ਜੀ, ਡੈਡੀ ਦਾ ਨਾਮ ਪੁੱਛਣਾ, ਅਵਤਾਰ ਸਿੰਘ ਆ।
ਹਾਂਜੀ।
ਡੈਡੀ ਦਾ ਨਾਮ ਅਵਤਾਰ ਸਿੰਘ ਆ, ਮੁੰਡਾ ਦਾ ਨਾਮ ਹਰਭਜਨ।
ਕਾਹਦੀ ਅਰਦਾਸ, ਕਾਹਦੀ ਕਰਨੀ?
ਬਾਬਾ ਜੀ, ਅਸੀਂ ਆਏ ਸੀ, ਤੁਸੀਂ ਕਿਹਾ ਸੀ ਰੁਮਾਲਾ ਲੈ ਕੇ ਆਇਓ ਮੇਰਾ।
ਕਿਹਦਾ ਜੀ?
ਹਰੇ ਰੰਗ ਦਾ, ਫਿੱਕਾ ਹਰਾ ਜਿਹਾ।
ਕਿੱਥੋਂ ਆਏ ਤੁਸੀਂ?
ਅਸੀਂ ਰਾਜ ਨਾਲ ਆਏ ਸੀ।
ਹੈਂ?
ਰਾਜ ਨਾਲ।
ਰਾਜ ਨਹੀਂ, ਆਉਂਦੇ ਗੁਰਦੁਆਰੇ।
ਅੱਛਾ, ਅੱਛਾ, ਉਹ ਤਾਂ ਬਹੁਤ ਦਿਨ ਹੋ ਗਏ ਤਾਂ।
ਹਾਂਜੀ, ਅਸੀਂ ਫਿਰ ਰਾਜ ਦਾ ਟਾਈਮ ਨਹੀਂ ਲੱਗਿਆ ਜੀ ਮੈਨੂੰ ਦਿਖਾਉਣ ਵਾਸਤੇ।
ਅੱਛਾ, ਤੇ ਬਹੁਤ ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਨਾ, ਜ਼ਿਆਦਾ ਜ਼ਿਆਦਾ ਤੋਂ। ਅੱਛਾ, ਕੀ ਨਾਮ ਅਵਤਾਰ?
ਮੇਰਾ ਨਾਮ ਹਰਭਜਨ ਸਿੰਘ ਹੈ ਜੀ, ਡੈਡੀ ਦਾ ਨਾਮ ਅਵਤਾਰ ਸਿੰਘ।
ਅਵਤਾਰ। ਤੇ ਕੀ ਲੈਂਦਾ ਦੇਗ ਹੋਰ?
ਦੇਗ ਨਾਲ ਲੱਡੂ ਵਾਲਾ 1.25 ਕਿਲੋ।
ਤੇ ਰੁਮਾਲਾ?
ਰੁਮਾਲਾ।
ਲਿਆਓ।
ਹਾਂ, ਅੱਛਾ।
ਪ੍ਰਸ਼ਾਦ ਰੱਖੋ।